ਤਾਂ ਇਸ ਦੇ ਨਾਲ ਹੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਲਵਿੰਦਰ ਸਿੰਘ ਭੂੰਦੜ ਸਾਡੇ ਨਾਲ ਫੋਨ ਲਾਈਨ ਤੇ ਬਣੇ ਨੇ। ਭੂੰਦੜ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਜ਼ੀ ਮੀਡੀਆ ਤੇ ਸਵਾਗਤ ਹੈ ਜੀ। ਸਾਕੇ ਨੀਲੇ ਤਾਰੇ ਬਾਬਤ ਜ਼ੀ ਮੀਡੀਆ ਨੇ ਸਿਮਰਨਜੀਤ ਸਿੰਘ ਮਾਨ ਨਾਲ ਗੱਲਬਾਤ ਕੀਤੀ। ਉਹਨਾਂ ਨੇ ਜ਼ਿਕਰ ਕੀਤਾ ਕਿ ਮਰਹੂਮ ਸੀਐਮ ਪ੍ਰਕਾਸ਼ ਸਿੰਘ ਬਾਦਲ ਸਣੇ ਕਈਆਂ ਨੇ ਕੇਂਦਰ ਨੂੰ ਚਿੱਠੀਆਂ ਲਿਖੀਆਂ ਤੇ ਦਰਬਾਰ ਸਾਹਿਬ ਫੌਜ ਭੇਜਣ ਸੰਬੰਧੀ ਕਿਹਾ ਗਿਆ।
ਦੇਖੋ, ਮੈਂ ਕੁਝ ਕਹਿ ਨਹੀਂ ਸਕਦਾ। ਮੈਂ ਹੈਰਾਨ ਹਾਂ ਕਿ ਅਸੀਂ ਵੀ ਉਸ ਵੇਲੇ ਹਾਜ਼ਰ ਸੀ। ਅਸੀਂ ਕਰਮਾਂ ਨਾਲ ਉੱਥੋਂ ਨਿਕਲੇ ਨਹੀਂ ਤਾਂ ਅਸੀਂ ਵਿੱਚੇ ਫਸ ਜਾਣਾ ਸੀ ਮੈਂ ਤੇ ਢੀਂਡਸਾ ਜੀ ਨੇ। ਤੇ ਬਾਦਲ ਸਾਹਿਬ ਉਸ ਦਿਨ ਪਿੰਡ ਸੀ ਉਹ ਪਿੰਡੋਂ ਉਹਨਾਂ ਨੇ ਜਾ ਕੇ ਬਿਆਨ ਦਿੱਤਾ ਕਿ ਜੀ ਇਹ ਜਿਹੜਾ ਹੈਗਾ ਫੌਜਾਂ ਜਾਂ ਅਸੀਂ ਬਗਾਵਤ ਕਰੋ, ਇਹ ਬਹੁਤ ਵੱਡਾ ਹੋਇਆ, ਦੁਖਾਂਤ ਹੋਇਆ, ਬੜਾ ਵੱਡਾ ਹਮਲਾ ਹੋਇਆ।
ਜੀ,
ਪੂਰਾ ਜਿੰਨਾ ਵਿਰੋਧ ਸੀ ਅਸੀਂ ਕੀਤਾ ਸਾਰਿਆਂ ਨੇ, ਸਾਰੇ ਕਿੰਨੇ ਕਿੰਨੇ ਮਹੀਨੇ ਜੇਲ੍ਹਾਂ 'ਚ ਰਿਹਾ। ਸੋ ਬਿਆਨ ਦੇ ਦੇਣਾ ਜੀ, ਮੈਂ ਕੀ ਕਹਾਂ ਕਿ ਕਿਸ ਤਰ੍ਹਾਂ ਬਿਆਨ ਦੇ ਦੇ, ਮੈਂ ਉਹਨਾਂ ਬਾਰੇ ਕੁਝ ਨਹੀਂ ਕਹਿਣਾ, ਲੇਕਿਨ ਮੈਨੂੰ ਦੁੱਖ ਇਹ ਹੈ ਕਿ ਬਿਲਕੁਲ ਇਹ ਗਲਤ ਹੈ। ਬਾਦਲ ਸਾਹਿਬ ਤਾਂ ਜਿੰਨੇ ਲੜਾਈ ਲੜੀ, ਇਹਦਾ ਬਲੂ ਸਟਾਰ ਤਾਂ ਹੋਏ, ਜਿਹੜਾ ਅਸੀਂ ਜਿਹੜੇ ਮਸਲੇ ਸੀ ਸਾਡੇ, ਉਹ ਮਸਲਿਆਂ ਨੂੰ ਸਰਕਾਰ ਭੱਜ ਰਹੀ ਸੀ। ਅੱਜ ਵੀ ਉਹ ਖੜੇ ਨੇ, ਅੱਜ ਵੀ ਉਹਨਾਂ ਤੇ ਲੜਾਈ ਹੈਗੀ। ਉਹ ਮਸਲਿਆਂ ਪਿੱਛੇ ਕਿ ਇਹਨੂੰ ਖਤਮ ਕਰੀਏ, ਬਾਦਲ ਸਾਹਿਬ ਨੂੰ ਖਤਮ ਕਰੋ, ਉਹ ਹੁੰਦੇ ਹੁੰਦੇ ਬਲੂ ਸਟਾਰ ਉੱਥੇ ਤੱਕ ਬਾਕੀ ਗੱਲ ਜਿਹੜਾ ਉੱਥੇ ਤੱਕ ਪਹੁੰਚ ਗਈ। ਸੋ ਇਹ ਤਾਂ ਅੱਜ ਉਹ ਲੋਕ ਜਿਹੜੇ ਬਲੂ ਸਟਾਰ ਕਰਨ ਵਾਲੇ ਉਹ ਤਾਂ ਮਾਫੀ ਮੰਗਦੇ ਫਿਰਦੇ ਨੇ, ਅਸੀਂ ਆਪਦੇ ਦੋਸ਼ ਲਾਈ ਜਾਂਦੇ ਹਾਂ। ਸੋ ਇਸ ਕਰਕੇ ਮੈਂ ਕੁਛ ਨਹੀਂ ਕਹਿੰਦਾ, ਮੈਂ ਇਹੀ ਕਹਿਣਾ ਕਿ ਕੌਮ ਨੂੰ ਰੱਬ ਸੁਮੱਤ ਦੇਵੇ, ਸਾਨੂੰ ਕਿਰਪਾ ਕਰਕੇ ਅਸੀਂ ਆਪਾਂ ਇੱਕ ਦੂਜੇ ਨੂੰ ਆਪ ਹੀ ਤਾਂ ਮੰਦਾ ਨਾ ਕਹੀਏ। ਮੈਂ ਤਾਂ ਇੰਨਾ ਕੁ ਕਹਾਂਗਾ, ਬਾਕੀ ਚਲੋ ਸਤਿਕਾਰਯੋਗ ਮੇਰੇ, ਮੈਂ ਉਹਨਾਂ ਬਾਰੇ ਕੁਛ ਨਹੀਂ ਕਹਿਣਾ।
ਨਹੀਂ ਭੂੰਦੜ ਸਾਹਿਬ, ਵੱਡੀ ਸਟੇਟਮੈਂਟ ਹੈ ਕਿਉਂਕਿ ਉਸ ਮੌਕੇ ਤੇ ਸਟੇਟਮੈਂਟ ਦਿੱਤੀ ਗਈ ਹੈ ਜਦੋਂ ਸਾਕਾ ਨੀਲਾ ਤਾਰਾ ਜਾਂ ਫਿਰ ਉਹ ਸ਼ਹੀਦੀ ਹਫਤਾ ਚੱਲ ਰਿਹਾ ਹੈ।
ਜੀ ਮੈਂ ਜੇ ਤੁਸੀਂ ਆਖੋ, ਦੇਖੋ ਮੈਂ ਉਹਨਾਂ ਬਾਰੇ ਸਟੇਟਮੈਂਟ ਜੀ ਤੁਸੀਂ ਉਹ ਮੇਰੀ ਗੱਲ ਸੁਣੋ ਸਰ ਜੀ, ਮੈਂ ਕਿਸੇ ਨੂੰ ਗਾਲ ਕੱਢ ਦੇਣਾ ਉਹ ਸਟੇਟਮੈਂਟ ਹੋ ਗਈ? ਕੋਈ ਜ਼ਬਾਨੀ ਗੱਲਾਂ ਕਰੀ ਜਾਣੀ ਹੈ, ਕੋਈ ਸਟੇਟਮੈਂਟ। ਮੈਂ ਜੇ ਤੁਸੀਂ ਕਹੋ ਮੈਂ ਉਹਨਾਂ ਨੂੰ ਕੁਛ ਨਹੀਂ ਕਹਿਣਾ ਕਿਸੇ ਬਾਰੇ, ਮੈਂ ਕਦੇ ਨਾ ਲਫ਼ਜ਼ ਬੋਲਿਆ ਨਾ ਬੋਲਣਾ, ਸਤਿਕਾਰਯੋਗ ਹੈ, ਮੇਰੇ ਹਾਣੀ ਹੈ, ਮੈਥੋਂ ਵੱਡੇ ਹੋਣਗੇ ਸਾਲ ਦੋ ਸਾਲ, ਤੇ ਮੈਂ ਕੁਛ ਨਹੀਂ ਕਹਿਣਾ। ਲੇਕਿਨ ਮੈਂ ਕਹਿਣਾ ਕਿ ਮਾੜੀ ਗੱਲ ਹੈ, ਇਹ ਗੱਲ ਗਲਤ ਹੈ, ਇੱਕ ਹੈ ਨਹੀਂ। ਅਸੀਂ ਵੀ ਬਲੂ ਸਟਾਰ ਦੇ ਵਿੱਚ ਅਸੀਂ ਤਾਂ ਉਹ ਉਸ ਦਿਨ ਬਾਹਰ ਆਏ।
ਪਰ ਭੂੰਦੜ ਸਾਹਿਬ, ਵੱਡੀ ਸਟੇਟਮੈਂਟ ਹੈ ਕਿ ਦਰਬਾਰ ਸਾਹਿਬ ਤੇ ਫੌਜ ਭੇਜਣ ਸੰਬੰਧੀ ਪੱਤਰ ਲਿਖੇ ਗਏ।
ਹਾਂਜੀ,
ਇਹ ਮੈਂ ਕਿਹਾ ਵੱਡੀ ਸਟੇਟਮੈਂਟ ਹੈ ਇਹ, ਜਿਸ ਦੇ ਵਿੱਚ ਕਿਹਾ ਗਿਆ ਕਿ ਦਰਬਾਰ ਸਾਹਿਬ ਫੌਜ ਭੇਜਣ ਸੰਬੰਧੀ ਪੱਤਰ ਲਿਖੇ ਗਏ ਕੇਂਦਰ ਨੂੰ।
ਹੈਲੋ, ਮੈਂ ਕਿਹਾ ਜੀ ਸਟੇਟਮੈਂਟ ਦਾ ਜੀ ਮੈਂ ਤੁਹਾਨੂੰ ਇੱਕ ਲਫ਼ਜ਼ ਕਹਿਣਾ, ਸਟੇਟਮੈਂਟ ਕਹਿਣ ਨਾਲ ਤਾਂ ਨਹੀਂ ਵੱਡੀ ਬਣ ਜਾਂਦੀ। ਇਹ ਨਹੀਂ ਕਈ ਕਰੀ ਜਾਂਦੇ ਜੀ ਜੋ ਕੁਛ ਜੋ ਉਹਨਾਂ ਦੀ ਦੇਸ਼ ਵਾਸਤੇ ਕੌਮ ਵਾਸਤੇ ਜੋ ਸੇਵਾ ਸਿੱਖ ਧਰਮ ਦੀ, ਕੌਣ ਮੁਕਾਬਲਾ ਕਰ ਸਕਦਾ?
ਜੀ
ਅਸੀਂ ਐਵੇਂ ਸ਼ਰੀਕੇਬਾਜ਼ੀ ਚ ਕਹੀ ਜਾਂਦੇ ਗੱਲਾਂ।
ਤੁਸੀਂ ਉਹਨਾਂ ਦੀ ਸਟੇਟਮੈਂਟ ਨੂੰ ਕਿਸ ਤਰੀਕੇ ਦੇ ਨਾਲ ਦੇਖ ਰਹੇ ਹੋ? ਤੁਸੀਂ ਡਿਨਾਈ ਕਰ ਰਹੇ ਹੋ ਜੀ? ਸੋ ਵੱਡੀ ਸਟੇਟਮੈਂਟ ਹੈ, ਲੇਕਿਨ ਬਲਵਿੰਦਰ ਸਿੰਘ ਭੂੰਦੜ ਨੇ ਇਹ ਸਪਸ਼ਟ ਤੌਰ ਤੇ ਕਿਹਾ, ਅਕਾਲੀ ਦਲ ਦੇ ਸੀਨੀਅਰ ਆਗੂ ਨੇ, ਉਹਨਾਂ ਨੇ ਕਿਹਾ ਕਿ ਉਹ ਕੋਈ ਸਟੇਟਮੈਂਟ ਨਹੀਂ ਸਾਂਝੀ ਕਰਨਗੇ। ਉਹਨਾਂ ਨੇ ਕਿਹਾ ਕਿ ਕੌਮ ਨੂੰ ਸੁਮੱਤ ਬਖਸ਼ੇ ਪ੍ਰਮਾਤਮਾ। ਸਿਰਫ ਇਹਨਾਂ ਲਫ਼ਜ਼ਾਂ ਦੇ ਨਾਲ ਉਹਨਾਂ ਨੇ ਜ਼ੀ ਮੀਡੀਆ ਦੇ ਨਾਲ ਗੱਲਬਾਤ ਕੀਤੀ ਹੈ, ਲੇਕਿਨ ਇੱਕ ਵੱਡੀ ਸਟੇਟਮੈਂਟ ਜ਼ਰੂਰ ਹੈ।